ਜੇ ਹਸਪੀਟਲ ਨੂੰ ਸੜਕ ਨਾ ਹੋਈ ਤੇ ਕੀ ਕਰੋਗੇ? ਕਿਹੜੇ ਐਮਐਲਏ ਦਾ ਇਲਾਜ ਨਹੀਂ ਹੋਣਾ ਜਿੱਥੇ ਦਾ ਇਲਾਜ ਹੁੰਦਾ ਹੈ? ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਅਸੀਂ ਡੀਸੀ ਸਾਹਿਬ ਦੇ ਅੰਦਰ ਚੱਲੇ ਵਾਲੇ ਆ। ਉਹ ਭਾਈ ਫੋਟੋ ਹੀ ਤੁਸੀਂ ਕਰਾ ਲਓ, ਆ ਕੇ ਸੜਕ ਦੇ ਨਿਰਮਾਣ ਦੇ ਵਿੱਚ ਆਪਦਾ ਯੋਗਦਾਨ ਤਾਂ ਦਿਓ। ਪ੍ਰੈਸ ਵਾਲੇ ਵੀਰ ਵੀ ਔਖੇ ਹੋ ਕੇ ਫੋਟੋ ਕਰਾ ਰਹੇ ਆ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਔਰ ਦੂਜੀ ਗੱਲ, ਇੱਥੇ ਇੱਕ ਵੀ ਜਿਹੜੀ ਸਟਰੀਟ ਲਾਈਟ ਨਹੀਂ ਲੱਗੀ। ਜਦੋਂ ਸਾਡੀਆਂ ਭੈਣਾਂ ਦੂਜੇ ਪਾਸੇ ਦੀ ਜਾਂਦੀਆਂ, ਉਹਨਾਂ ਦਾ ਫੋਨ ਖੋਹਿਆ ਜਾਂਦਾ, ਉਹਨਾਂ ਦਾ ਪਰਸ ਖੋਹਿਆ ਜਾਂਦਾ, ਪਰ ਪ੍ਰਸ਼ਾਸਨ ਨਜ਼ਾਰੇ ਲੈਂਦਾ ਏਸੀ ਵਾਲੇ ਕਮਰਿਆਂ ਦੇ ਵਿੱਚ ਬਹਿ ਕੇ, ਹੀਟਰ ਛੱਡ ਕੇ। ਅੱਜ ਕੱਲ੍ਹ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ। ਚੱਕੋ ਪੈਰ, ਡੇਂਗੂ, ਮਲੇਰੀਆ ਵਰਗੀਆਂ ਭਿਆਨਕ ਬਿਮਾਰੀਆਂ ਪੈਦਾ ਹੁੰਦੀਆਂ। ਔਰ ਆਹ ਘਰਾਂ ਵਾਲੇ ਲੋਕ ਜਿਹੜੇ ਕਰੀਬ ਕਰੀਬ ਪਿਛਲੇ ਛੇ ਸਾਲਾਂ ਤੋਂ ਆਹ ਸਮੱਸਿਆ ਨੂੰ ਦੇਖ ਰਹੇ ਆ, ਉਹਨਾਂ ਨਾਲ ਜੂਝ ਰਹੇ ਆ, ਇਹਨਾਂ ਦਾ ਇਮਤਿਹਾਨ ਕਿਉਂ ਲੈਂਦੇ ਹੋ? ਜਦੋਂ ਕੋਈ ਮਰ ਮੁੱਕ ਗਿਆ, ਉਦੋਂ ਪ੍ਰਸ਼ਾਸਨ ਜਾਗ ਜੂਗਾ। ਅਸੀਂ ਕਹਿੰਦੇ ਹਾਂ ਤੁਸੀਂ ਪਹਿਲਾਂ ਹੀ ਜਾਗ ਜਾਓ। ਕਿੱਡਾ ਕੁ ਟੁੱਟ ਹੈ, ਇਹਨੂੰ ਕਰਾ ਦਿਓ ਨਿਰਮਾਣ। ਹੁਣ ਮੈਂ ਬਾਕੀ ਬੇਨਤੀ ਕਰਦਾ
ਪਿਛਲੇ ਤਿੰਨਾਂ ਸਾਲਾਂ ਤੋਂ ਸਿਵਲ ਹਸਪਤਾਲ ਨੂੰ ਜਿਹੜੀ ਮੁੱਖ ਸੜਕ ਜਾਂਦੀ ਹੈ, ਉਸ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਕਿਹਾ ਜਾਵੇ, ਕਮਾਲ ਦੀ ਗੱਲ ਹੈ, ਪੂਰੇ ਹਿੰਦੁਸਤਾਨ ਦੇ ਵਿੱਚ।
ਸੀਵਰੇਜ ਦਾ ਗੰਦਾ ਪਾਣੀ ਆਮ ਹੀ ਉੱਥੇ ਰਹਿੰਦਾ ਹੈ ਔਰ ਸੜਕ ਹੈ ਜਿਹੜੀ ਉਹ ਧੱਸ ਚੁੱਕੀ ਹੈ। ਦਿਨੇ ਰਾਤ ਸਵੇਰੇ ਲੰਘਣਾ ਉੱਥੇ ਬਹੁਤ ਜ਼ਿਆਦਾ ਔਖਾ ਹੈ। ਹਮੇਸ਼ਾ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਆਸ-ਪਾਸ ਦੇ ਜੋ ਉੱਥੇ ਰਹਿਣ ਵਾਲੇ ਲੋਕ ਹੈ, ਸਿਵਲ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੇ ਲੋਕ ਹੈ, ਮਰੀਜ਼ ਹੈ, ਉਹਨਾਂ ਦੇ ਰਿਸ਼ਤੇਦਾਰ ਹੈ, ਉਹ ਬਹੁਤ ਜ਼ਿਆਦਾ ਤੰਗ ਆ ਚੁੱਕੇ ਹੈ। ਹਮੇਸ਼ਾ ਦੀ ਤਰ੍ਹਾਂ ਹੀ ਲਾਰਿਆਂ ਦੇ ਵਿੱਚ ਸਾਡੇ ਤਿੰਨ ਸਾਲ ਟਪਾਤੇ ਹੈ ਕਿ ਇਹਦਾ ਟੈਂਡਰ ਲੱਗ ਚੁੱਕਿਆ ਹੈ, ਇਹ ਬੀ ਐਂਡ ਆਰ ਕੋਲੇ ਹੈ, ਬੀ ਐਂਡ ਆਰ ਕਹਿ ਦਿੰਦਾ ਪੀ ਡਬਲਿਊ ਡੀ ਕੋਲੇ ਹੈ, ਪੀ ਡਬਲਿਊ ਡੀ ਕਹਿ ਦਿੰਦੀ ਹੈ ਇਹ ਡੀਸੀ ਸਾਹਿਬ ਨੇ ਕਰਨਾ, ਡੀਸੀ ਸਾਹਿਬ ਕਹਿ ਦਿੰਦੇ ਇਹ ਮਾਨਯੋਗ ਐਮਐਲਏ ਸਾਹਿਬ ਨੇ ਕਰਨਾ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਫਿਰ ਅੱਜ ਸਾਨੂੰ ਅੰਤ ਦੇ ਵਿੱਚ ਇਹ ਇੱਕ ਮਜਬੂਰ ਹੋ ਗਏ ਅਸੀਂ ਕਿ ਅਸੀਂ ਇੱਕ ਰੋਸ ਮਾਰਚ ਪੈਦਲ ਕੱਢੀਏ। ਹਰ ਦੁਕਾਨਦਾਰ ਕੋਲ ਜਾ ਕੇ ਅਸੀਂ ਝੋਲੀ ਅੱਡਾਂਗੇ ਕਿ ਭਾਈ ਜਿਹੜੇ ਪ੍ਰਸ਼ਾਸਨ ਹੈ, ਸਰਕਾਰ ਹੈ, ਇਹਨਾਂ ਕੋਲੇ ਸੜਕ ਬਣਾਉਣ ਲਈ ਫੰਡ ਨਹੀਂ ਹੈ, ਸਾਨੂੰ ਫੰਡ ਦੇ ਦਿਓ। ਅਸੀਂ ਉਹੀ ਜਿਹੜਾ ਫੰਡ ਹੈ ਉਹ ਡੀਸੀ ਸਾਹਿਬ ਨੂੰ ਭੇਟ ਕਰਕੇ ਆਵਾਂਗੇ ਕਿ ਸਾਡੀ ਸੁਣ ਲਓ ਭਾਈ, ਇਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਮੱਸਿਆ ਹੈ। ਉਹਦੇ ਨਾਲ ਹੀ ਜਿਹੜੀ ਮੁੱਖ ਜਿਹੜੀ ਆਪਣੇ ਮੇਨ ਮਾਰਕੀਟ ਹੈ, ਉਹਦੇ ਵਿੱਚ ਵੀ ਸੀਵਰੇਜ ਪੱਟਤਾ, ਪਰ ਉੱਥੇ ਵੀ ਉਹੀ ਹਾਲ ਹੈ। ਸਾਰਾ ਮੁਕਤਸਰ ਐਸ ਸਰਕਾਰ ਤੋਂ, ਐਸ ਪ੍ਰਸ਼ਾਸਨ ਤੋਂ ਬਹੁਤ ਜ਼ਿਆਦਾ ਦੁਖੀ ਹੈ। ਅੱਜ ਜਿਹੜਾ ਸਾਡਾ ਰੋਸ ਮਾਰਚ ਹੈ, ਇਹ ਗੈਰ ਰਾਜਨੀਤਿਕ ਪ੍ਰੋਗਰਾਮ ਹੈ। ਸਾਰੀਆਂ ਹੀ ਜਿਹੜੀਆਂ ਜਿਉਂਦੀਆਂ ਜ਼ਮੀਰਾਂ ਵਾਲੇ ਵਿਅਕਤੀ ਸਾਡੇ ਨਾਲ ਆਏ ਹੈ ਔਰ ਅਸੀਂ ਇਹ ਜਿਹੜਾ ਪ੍ਰੋਟੈਸਟ ਹੈ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਡੀ ਸੜਕ ਦਾ ਨਿਰਮਾਣ ਨਹੀਂ ਹੋ ਜਾਂਦਾ।
ਮੁਕਤਸਰ ਸ਼ਹਿਰ ਦੇ ਵਿੱਚ ਇੱਕ ਸਿਵਲ ਹਸਪੀਟਲ ਨੂੰ ਇੱਕ ਰਸਤਾ ਜਾਂਦਾ, ਇੱਕ ਸੜਕ ਜਾਂਦੀ ਹੈ ਜੋ ਕਿ ਪਿਛਲੇ ਤਿੰਨ ਸਾਲਾਂ ਤੋਂ ਟੁੱਟੀ ਹੈ। ਬਾਕੀ ਬੁਲਾਰਿਆਂ ਨੇ ਵੀ ਇਹਦਾ ਜ਼ਿਕਰ ਕਰਤਾ ਵੀ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਔਰ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ, ਕਿਉਂਕਿ ਦੇਖੋ ਸਿਵਲ ਹਸਪੀਟਲ ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿੱਥੇ ਲਾ- ਜਾ ਕੇ ਲੋਕ ਆਪਦੀਆਂ ਬਿਮਾਰੀਆਂ ਦਾ ਇਲਾਜ ਕਰਾਉਂਦੇ ਆ, ਪਰ ਡੇਂਗੂ ਦੀ ਨਾਮੁਰਾਦ ਬਿਮਾਰੀ ਇੰਨੀ ਫੈਲ ਚੁੱਕੀ ਹੈ ਔਰ ਉਹ ਸੜਕ ਦੇ ਉੱਤੇ ਸੀਵਰੇਜ ਦਾ ਪਾਣੀ ਖੜ੍ਹਾ ਹੈ, ਬਹੁਤ ਮੱਛਰ ਆ ਉੱਥੇ, ਕੋਈ ਵੀ ਐਂਬੂਲੈਂਸ ਉੱਥੇ ਪਹੁੰਚ ਨਹੀਂ ਸਕਦੀ ਸਿਵਲ ਹਸਪੀਟਲ ਦੇ ਵਿੱਚ। ਬਹੁਤ ਵਾਰੀ ਬੇਨਤੀ ਕੀਤੀ ਹੈ ਵੀ ਇੱਕ ਕ੍ਰਿਟੀਕਲ ਸਿਚੁਏਸ਼ਨ ਹੈ, ਇੱਕ ਬਹੁਤ ਗੰਭੀਰ ਮੁੱਦਾ ਸ਼ਹਿਰ ਦਾ ਉਸ ਸੜਕ ਦਾ, ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਮਿੱਠੀਆਂ ਗੋਲੀਆਂ ਦੇਣੀਆਂ ਬੰਦ ਕਰੋ ਔਰ ਛੇਤੀ ਤੋਂ ਛੇਤੀ ਸੜਕ ਦਾ ਨਿਰਮਾਣ ਕਰੋ। ਔਰ ਸ਼ਹਿਰ ਨਿਵਾਸੀਆਂ ਨੂੰ ਵੀ ਇੱਕ ਬੇਨਤੀ ਕਰਦਾ, ਪਤਾ ਨਹੀਂ ਕਿਉਂ ਇੱਕ ਇਹ ਮੇਰੇ ਜ਼ਿਹਨ ਵਿੱਚ ਇਹ ਗੱਲ ਹੈ ਵੀ ਸ਼ਹਿਰ ਨਿਵਾਸੀ ਕਦੇ ਵੀ ਇੱਕ ਜੋ ਗੰਭੀਰ ਮੁੱਦਾ ਹੁੰਦਾ ਹੈ, ਸ਼ਹਿਰ ਨਿਵਾਸੀ ਕਦੇ ਉਹਦੇ ਤੇ ਇਕੱਠੇ ਨਹੀਂ ਹੁੰਦੇਗੇ। ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਹਰ ਮੁੱਦੇ ਨੂੰ ਸਾਂਝਾ ਮੁੱਦਾ ਸਮਝ ਕੇ ਆਪਾਂ ਨੂੰ ਆਪਣਾ ਇਕੱਠ ਸ਼ੋਅ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਸਰਕਾਰ ਤੋਂ ਆਪਦੀ ਮੰਗ ਨੂੰ ਮਨਵਾ ਸਕਦੇ ਹਾਂ। ਵੈਸੇ ਤਾਂ ਸਰਕਾਰ ਦਾ ਫਰਜ਼ ਹੀ ਬਣਦਾ ਹੈ, ਕਿਉਂਕਿ ਸਰਕਾਰ ਜਦੋਂ ਮੌਜੂਦਾ ਸਰਕਾਰ ਹੈ ਤੇ ਉਹਨੂੰ ਸਥਾਨਕ ਨਾਗਰਿਕਾਂ ਨੂੰ ਸਹੂਲਤਾਂ ਦੇਣ ਦਾ ਉਹਨਾਂ ਦਾ ਫਰਜ਼ ਬਣਦਾ ਹੈ, ਪਰ ਫਿਰ ਵੀ ਜੇ ਸਰਕਾਰ ਦੀ ਇਹੋ ਜਿਹੀ ਮੁਦਰਾ ਹੈ ਤਾਂ ਫਿਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਆਪਾਂ ਨੂੰ ਲੜਨਾ ਪਊਗਾ, ਐਵੇਂ ਕੋਈ ਸ਼ਹਿਰ ਦਾ ਸੁਧਾਰ ਨਹੀਂ ਹੋ ਸਕਦਾ। ਬਹੁਤ ਬਹੁਤ ਮਿਹਰਬਾਨੀ।
ਪ੍ਰਦਰਸ਼ਨ ਕਰ ਰਹੇ ਸੜਕ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਸੜਕ ਬਾਰੇ ਅਸੀਂ ਪਹਿਲਾਂ ਵੀ ਸਾਰੇ ਇਕੱਠੇ ਹੋ ਕੇ ਉੱਥੇ ਜਾ ਕੇ ਪਿੱਟ ਸਿਆਪਾ ਕੀਤਾ ਸੀ ਵੀ ਇਹ ਹਸਪਤਾਲਾਂ ਨੂੰ ਸੜਕ ਹੀ ਨਹੀਂ ਹੈਗੀ ਤੇ ਇਹ ਫਿਰ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ, ਇਹ ਕਾਹਦੇ ਵਾਸਤੇ ਕਰਦੇ ਆ? ਐਂਬੂਲੈਂਸ ਉੱਥੇ ਜਾ ਨਹੀਂ ਸਕਦੀ, ਕੋਈ ਮਰੀਜ਼ ਜਾਂਦਾ ਉਹ ਐਂਬੂਲੈਂਸ ਦੇ ਸਟ੍ਰੈਚਰ ਤੋਂ ਹੀ ਥੱਲੇ ਡਿੱਗ ਪੈਂਦਾ। ਇਸ ਕਰਕੇ ਇਹ ਬੜੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਪਹਿਲਾਂ ਹਸਪਤਾਲ ਦੀ ਸੜਕ ਤਾਂ ਬਣਾ ਲਓ, ਫਿਰ ਤੁਸੀਂ ਹਸਪਤਾਲਾਂ ਬਾਰੇ ਗੱਲ ਕਰਿਓ। ਤੇ ਇਸ ਕਰਕੇ ਇਹ ਸਾਰੇ ਸ਼ਹਿਰ ਵੱਲੋਂ ਅੱਜ ਬਹੁਤ ਵੱਡਾ ਰੋਸ ਕੀਤਾ ਜਾ ਰਿਹਾ ਹੈ। ਉਦੋਂ ਵੀ ਅਸੀਂ ਕਿਹਾ ਸੀ, ਉੱਥੇ ਇਕੱਠੇ ਹੋ ਕੇ ਮੌਕਾ ਵੀ ਵਿਖਾਇਆ ਸੀ ਔਰ ਇਹ ਤੋਂ ਬਾਅਦ ਇੱਕ ਵੱਡਾ ਸੰਘਰਸ਼ ਵਿੱਢਾਂਗੇ। ਜੇ ਇਹਨਾਂ ਨੇ ਸੜਕ ਨਾ ਬਣਾਈ ਦਸਾਂ ਦਿਨਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਸੰਘਰਸ਼ ਵਿੱਢਾਂਗੇ।